ਤੇ ਪ੍ਰਤਾਪ ਸਿੰਘ ਬਾਜਵਾ ਦੇ ਲਈ ਇਹ ਤੋਨੀਕ ਕੀਤੀ ਏ ਲੀਡਰ ਆਫ অপੋਜੀਸ਼ਨ ਜਿਹੜਾ ਸਾਡਾ ਜਨਕ੍ਰਾਤਿਕ ਸਿਸਟਮ ਹੈ ਉਹਦੇ ਵਿੱਚ ਲੀਡਰ ਆਫ ਦੀ অপੋਜੀਸ਼ਨ ਨੂੰ ਸੈਕੰਡ ਚੀਫ ਸਟਕਿਆ ਜਾ ਇਹ ਦੂਜੇ ਨੰਬਰ ਦੀ ਪੋਜੀਸ਼ਨ ਵਾਲੇ ਭਗਵੰਤ ਮਾਨ ਤੋਂ ਬਾਅਦ ਅੱਜ ਸਸਟੇਨ 6 ਘੰਟੇ ਹਲੋ ਹਲੋ ਸਾਈਜੀ ਇਹ 6 ਘੰਟਿਆਂ ਦੀ ਸਿਸਟੇਮ ਦੇ ਡੈਰੋਗੇਸ਼ਨ ਤੋਂ ਬਾਅਦ 2 ਵਜੇ ਤੇ ਤੁਸੀਂ ਸਾਰੇ ਮੇਰੇ ਵੀਰ ਬੈਠੇ ਹੋ ਤੇ ਹੁਣ 8 ਵਜੇ ਅਸੀਂ ਆਏ ਆ ਮੈਂ ਤੇਰਾ ਕੋਟ ਕੋਟ ਦਾ ਸਦਾ ਸ਼ੁਕਰਾਨਾ ਦਿਲ ਤੋਂ ਸਾਰੇ ਰੱਬ ਦੇ ਸਾਰੇ ਪੰਜਾਬੀ ਚਾਹਤ ਫੇਰ ਪਿੰਡਾਂ ਦੇ ਸ਼ਹਿਰਾਂ ਤੇ ਕਸਬਿਆਂ ਚ ਬੈਠੇ ਹਰ ਕਾਂਗਰਸੀ ਸਾਡੇ ਵਰਕਰ ਸਾਥੀਆਂ ਦਾ ਸਾਡੇ ਦਿੱਸਤੇ ਕਾਂਗਰਸ ਦੇ ਪ੍ਰਧਾਨਾਂ ਦਾ ਬਲਾਕਾਂ ਦੇ ਪ੍ਰਧਾਨਾਂ ਦਾ ਸਾਡੇ ਸਾਰੇ ਆਫਿਸ ਬੇਦਿਲ ਸਰ ਮੇਰੇ ਸਾਰੇ ਐਮਐਲਏ ਕੁਲੀਕ ਦਾ ਸਾਡੇ ਸਾਰੇ ਐਮਪੀ ਰਾਮਤਾ ਸਾਡਿਆਂ ਦਾ ਸਾਡੀ ਸਾਡੀ ਸਟੇਟ ਦੀ ਤੇ ਨੈਸ਼ਨਲ ਲੀਡਰਸ਼ਿਪ ਅਜੀ ਗੱਲ ਹੋਈ ਏ ਕੱਲ ਰੰਧਾਵਾ ਸਾਹਿਬ ਸਮੁੱਚੀ ਨੈਸ਼ਨਲ ਲੀਡਰਸ਼ਿਪ ਇਸ ਕੰਮ ਦੇ ਪਿੱਛੇ ਕਦੇ ਵੀ 75 ਸਾਲਾਂ ਚ ਨਹੀਂ ਸੀ ਗਈ ਮੈਂ ਸਭ ਇਹ ਨਾ ਪੋਜੀਸ਼ਨਾਂ ਦੇ ਦਿੱਤੀਆਂ ਨੇ ਉਹਨਾਂ ਨੂੰ ਇੱਕ ਸ਼ਾਮ ਕੇ ਰੱਖਣਾ ਇਹ ਜਿਹੜਾ ਟੀਮਿਸਟ ਹੁੰਦਾ ਉਹਦਾ ਕੰਮ ਸੀ ਇਹ ਮੇਰੇ ਕਿਸੇ ਬਿਆਨ ਤੇ ਕਿਸੇ ਟੀਵੀ ਦੇ ਇੰਟਰਵਿਊ ਤੇ ਕੁਝ ਬਹੁਤ ਤਕਲੀਫ ਸੀ ਭਗਵਾਨ ਤੇ ਮਾਣ ਨੂੰ ਚਾਹੀਦਾ ਸੀ ਟੈਲੀਫੋਨ ਤੋਂ ਕਦਾ ਮੇਰੇ ਨਾਲ 8 10 15 ਸਾਲ ਉਮਰ ਕਿਸ਼ੋ ਤੇ ਇਸੇ ਟਾਈਮ ਗੋੜਿਆ ਨੂੰ ਵੀ ਅਪਲਾਤਾ ਦੋ ਮਿੰਟ ਪੁੱਛਦਾ ਕਿ ਬਾਜਵਾ ਸਾਹਿਬ ਤੁਸੀਂ ਇਹੋ ਜੀ ਸਟੇਟਮੈਂਟ ਦਿੱਤੀ ਜੇ ਤੁਹਾਡੇ ਕੋ ਕੋਈ ਇਲਾਹਾ ਹੈ ਆਉ ਮੇਰੇ ਨਾਲ ਗੱਲਿਆ ਕਰੀ ਤੁਸੀਂ 80 ਤੇ 90 ਦਾ ਦੇ ਹੱਕਾਂ ਦੇ ਤੇ ਤੁਹਾਡੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਤੁਸੀਂ ਕਿਰਵਾਦੀਆਂ ਦਿੱਤੀਆਂ ਅਸੀਂ ਤੁਹਾਡਾ ਪਾਸਟ ਐਕਸਪੀਰੀਅੰਸ ਜਿਹੜਾ ਅਸੀਂ ਉਹਦੇ ਤੋਂ ਕੋਈ ਨਾ ਕੋਈ ਸਿੱਖਣਾ ਚਾਹਦੇ ਐ ਇੰਨਾ ਹੰਕਾਰ ਕਿ ਤੁਸੀਂ ਪੁਲਿਸ ਨੂੰ ਇਸਤੇਮਾਲ ਕਰ ਸਕੋ ਮੈਂ ਕਿਸੇ ਹੋਰ ਪੁਲਿਸ ਵਾਲੇ ਦਾ ਕਸੂਰ ਨਹੀਂ ਕਹਿੰਦਾ ਇਹਨਾਂ ਨੂੰ ਤੇ ਦਿੱਤੀ ਡਿਊਟੀ ਉਹ ਡਿਊਟੀ ਦਿੱਤੀ ਇਹਦਾ ਨਾ ਭਈਏ ਸਾਨੂੰ ਗੁੱਸਾ ਇਹਨਾਂ ਦਾ ਕੋਈ ਸਾਨੂੰ ਗੁੱਸਾ ਹੋਵੇ ਨਾੜ ਜਾਂ ਨਰਾਜ਼ਗੀ ਸਾਨੂੰ ਤਕਲੀਫ ਹੈ ਉਸ ਦਾ ਕੋਈ ਨਹੀਂ ਸਾਨੂੰ ਤਕਲੀਫ ਹੈ ਕਿ ਇੰਸਟੀਚਿਊਸ਼ਨ ਸੀ ਬਹੁਤ ਵਡਾ ਕੋਈ ਟਾਈਟੇਰ ਦਾ ਦਾਬਦਮ ਸਰਪੰਚ ਤੇ ਲੰਗਰਦਾਰ ਦੀ ਬੜੀ ਬੜੀ ਕਹਿ ਜਦੋਂ ਸਰਪੰਚਾਂ ਦੀ ਪਿੰਡ ਦੇ ਵਿੱਚ ਵੱਡੇ ਤੋਂ ਵੱਡਾ ਕ੍ਰਾਈਮ ਵੀ ਹੁੰਦਾ ਸੀ ਪੰਚਾਇਤਾਂ ਬੈਠ ਕੇ ਕਸਲਾ ਸਕਦੇ ਫੈਸਲੇ ਤੇ ਜਾਂਦਾ ਚੁਣ ਹੁਣ ਤੁਸੀਂ ਉਥੋਂ ਤੱਕ ਕੱਢ ਲਿਆ ਕਿ ਸਾਡੇ ਸਾਥੀਆਂ ਆਪਣੀ ਕਿਸੇ ਸਾਥੀ ਨੂੰ ਗਵਾਣ ਵਾਸਤੇ ਥਾਣਿਆਂ ਦਾ ਘਰੋਂ ਕਰਨਾ ਸੀ ਮੈਂ ਬਹੁਤ ਬਿਸ਼ਕੂਰ ਆ ਰਾਜਾ ਜੀ ਤੁਸੀਂ ਛੋਟੇ ਨਹੀਂ ਇਸ ਕਿਸਮ ਦੀ ਜਿਹਦੇ ਸੇ ਬਖਾਣਾਂ ਚਾਹੀਦੇ ਸੀ ਮੇਰੇ ਤੋਂ ਵੀ ਕਈ ਕਸੂਰ ਹੋਏ ਨੇ ਸਾਡੇ ਕੋ ਵੀ ਗਲਾਹ ਹੋਏ ਹੋੜ ਗਏ ਰਾਜੇ ਜੀ ਕੋ ਵੀ ਕਮੀਆਂ ਪੇਸ਼ ਕਰੀਆਂ ਬਹੁਤ ਸਾਡੇ ਸਾਡੇ ਉਹ ਭਰਾ ਨੇ ਜਿਹਦੇ ਸਾਡੇ ਤੋਂ ਦੁੱਖ ਤਕਲੀਫ ਵਿੱਚ ਵੀ ਸ ਹੈ ਸਾਡੇ ਕੋ ਕਮੀਆਂ ਪੇਸ਼ ਕਰੀਆਂ ਸਾਡ ਪਰਿਵਾਰ ਨੂੰ ਇੱਕ ਕਰ ਜਦੋਂ ਤੁਹਾਨੂੰ ਪਤਾ ਹੈ ਕੋਈ ਬਦਲਦੀ ਚਾਹਤ ਨੂੰ ਆਕਤੰਕ ਹੈ ਕੋਈ ਰੋਹ ਤੇਰਾ ਹੁੰਦਾ ਰੋਸਿਆ ਵੀ ਹੁੰਦਾ ਕਈ ਸਾਲਾਂ ਦਾ ਜਿਹੜਾ ਸਾਥੀ ਕਾਲ ਵੀ ਨਹੀਂ ਹੁੰਦੀ ਉਹ ਵੀ ਸਾਰਨ ਕੱਲੇ ਡਾਂਗ ਲੈ ਕੇ ਖੜੀ ਹੋ ਜਾਂਦਾ ਹੈ ਕਿ ਪਿਓ ਦੀ ਮੱਗ ਤੋਂ ਨਹੀਂ ਅਸੀਂ ਬਣਾਦੇ ਨਾ ਵਾਕਈ ਅਸੀਂ ਆਪੋ ਕੇ ਬਣਦੇ ਹਾਂ ਬਰੇ ਸੋਨਹਰ ਸ੍ਰੀ ਅਕਾਲ ਇੱਕ ਕਾਂਗਰਸ ਵੇਖੋ ਗੁਰੂwala ਸਾਹਿਬ ਦੀ ਮਿਹਰ ਹੈ ਇਹ ਬਾਗ ਨਹੀਂ ਬਣ ਉਹ ਮੈਂ ਹੋਂਦਾ ਸੀ ਸਾਡੇ ਤੋਂ ਗੋਲੀ ਵੀ ਉਹ ਮੈਨੂੰ ਹੱਥ ਪਾਏ ਕੋ ਕੱਲੇ ਨੂੰ ਨਹੀਂ ਪਾਏ ਤੋਂ ਇਸ ਗੱਲ ਕਾਰਨ ਸਾਡੇ ਸਾਰਿਆਂ ਵਾਸਤੇ ਹੋ ਜਾਂਦਾ ਇਕੱਠੇ ਹੁੰਦਾ ਇੱਕ ਇੱਕ ਬਹੁਤ ਵੱਡਾ ਮੇਰਾ ਯਾਰ ਸਾਡੇ ਸਾਹਮਣੇ ਗੱਲ ਆਈ ਹੈ ਇੱਕ ਤਾਂ ਵੇਚੀ ਸਾਲਾਂ ਨੂੰ ਵੱਡੀ ਮੈਂ ਸਭ ਨਾਲ ਤਾਕਤ ਤੋਂ ਮੈਂ ਹੱਥ ਜੋੜ ਕੇ ਗੁਜ਼ਾਰੇ ਸਮੁੱਚੀ ਕਾਂਗਰਸ ਦੀ ਡਿਟੀ ਸ਼ੇਪ ਤੇ ਸਾਥੀਆਂ ਨੂੰ ਕਰੂੰਗਾ ਇਸ ਤਰ੍ਹਾਂ ਹੀ ਚੱਲੀਏ ਪਹਿਲੇ ਕੀ ਚਾ ਆਪਣਾ ਪੰਜਾਬ ਨੂੰ ਬਚਾਉਂਦਾ ਪੂਰਾ ਕਰੀ ਸਾਰੋਂ ਪਹਿਲੇ ਸਾਡਾ ਟੀਚਾ ਤੋਂ ਉਪਰ ਜਾਣਾ ਤੁਹਾਨੂੰ ਯਾਦ ਹੋਏਗਾ 80 ਦੇ ਦਹਾਕੇ ਵਿੱਚ ਵੀ 24 ਤੋਂ ਵੱਧ ਪੰਜਾਬੀ ਜਿਹੜੇ ਸਾਡੇ ਕਾਂਗਰਸ ਦੀ ਲੀਡਰਸ਼ਿਪ ਹੈ ਉਹਨਾਂ ਨੇ ਆਪਣੀਆਂ ਇਛਾਤਾਂ ਦਿੱਤੀਆਂ ਪੰਜਾਬ ਨੂੰ ਛਾਂ। ਹੁਣ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਇਹਨੂੰ ਰੋਕਣਾ ਪਵੇਗਾ। ਸਾਡੇ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾਣਗੇ। ਬਹੁਤ سارے ਬੱਚੇ ਸਾਡੇ ਨਸ਼ੇ ਦੇ ਵਿੱਚ ਪੈ ਜਾਣਗੇ। ਇਹ ਇੱਕ ਬਹੁਤ ਵੱਡਾ ਚੈਲੰਜ ਹੈ। ਇਸ ਸੂਬੇ ਨੂੰ ਗੁਰੂਆਂ ਪੀਰਾਂ ਪਗੰਬਰਾ ਤੇ ਸੂਰਬੀਰਾਂ ਦੀ ਧਰਤੀ। ਇਹਦੀ ਇੱਕ ਇੱਕ ਇੰਚ ਜ਼ਮੀਨ ਦਾ ਅੰਕੇਦ। ਬਹੁਤ ਸਾਰੇ ਇੱਕ ਵਾਰ ਫੇਰ ਪੈਰਾਸੇਰ ਦਾ ਨਾ ਹੋ ਸਕਦਾ। ਤਵੇ ਇਹ 라ਹੁ ਦੀ ਗੱਲ ਨਹੀਂ ਕਿ ਪੰਜਾਬ ਪੈਰਾਸੇਰ ਦਾ ਨਾ ਹੋ ਸਕਦਾ ਹੈ। ਪੰਜਾਬੀਆਂ ਦੇ ਵਿੱਚ ਇੰਨੀ ਤਾਕਤ ਹੈ। ਦੁਨੀਆ ਭਰ ਦੇ ਬੈਠੇ ਪੰਜਾਬੀ। ਪੰਜਾਬ ਦੀ ਵਿੱਦ ਵੀ ਵਾਸੇ ਪ੍ਰਮਾਤਮਾ ਕੋ ਰੋਜ਼ ਅਰਦਾਸ ਕਰ। ਲੀਨੇ ਸ਼ਕਤੀ ਬਸ ਕਮੀ ਹੈ। ਅਸੀਂ ਇਕੱਠੇ ਹੋਈਏ। ਕਾਂਗਰਸ ਕੋ ਬਹੁਤ ਚੰਗੀ ਵੀ ਦਿੱਤੀ। ਜਿਸ ਸੇ ਆ ਵਿਅਕਤੀ ਨੂੰ ਵੀ ਇਲੈਕਸ਼ਨ ਦੇ ਤੋਂ ਬਾਅਦ ਜਿਹੜੇ ਸਿਰ ਤੇ ਸੇਰਾ ਰੱਖ ਕੇ ਉਸ ਨੂੰ ਹੀ ਅਸੀਂ ਆਪਣਾ ਲੀਡਰ ਕਬੂਦਾ ਕੇ ਮੈਂ ਚਾਹੁੰਦਾ ਆਪਣਾ ਵਚਨ ਦੇ ਕਿ ਦੋਨੇਰੇ ਜਿੰਦਾਬਾਦ ਜਿੰਦਾਬਾਦ ਇਹ ਸੱਤਿਆਂ ਦਾ ਜਿੰਨੇ ਮੇਰੇ ਪਿੱਛੇ ਗੋਏ ਨੇ ਸਾਰੇਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਚਾਹਣਾ ਅਜੇ ਇਹਨਾਂ ਨੇ ਸੱਦਿਆ ਨਹੀਂ ਜਦੋਂ ਆਹ ਸੱਜਣਗੇ ਤੁਹਾਨੂੰ ਅਸੀਂ ਇਤਲਾ ਦੇ ਦਵਾਂਗੇ ਜੇ ਕੱਲ ਹੁੰਦਾ ਤੇ ਮੈਨੂੰ ਸਿੱਧੂ ਸਾਹਿਬ ਪੁੱਛੀ ਰਹੀ ਸੀ ਕਿ ਥੈਂਕ ਯੂ ਕੋ ਲੰਗਰ ਦਾ ਪ੍ਰਬੰਧ ਕਰੀਏ ਆ ਗਿਆ ਆ ਗਿਆ ਨਹੀਂ ਕੱਲ੍ਹ ਵਾਰ ਸੇ ਪੁੱਛਦੇ ਕੱਲ੍ਹ ਵਾਰ ਸੇ ਪੁੱਛਦੇ ਸੀ ਕਹੇ ਕਿ ਅੱਜ ਕੱਲ੍ਹ ਮਿਲੂ ਛੱਡੇ ਆ ਨਹੀਂ ਜੇ ਛੱਡੇ ਹੋਏਗਾ ਤਾਂ ਲੋਡ ਵਾਰ ਦੱਸ ਲੈ ਕਰਾਂਗੇ ਆ ਜਦੋਂ ਮਰ ਜਦੋਂ ਮਰਨੀ ਮੇਰਾ ਘਰ ਤੋਂ ਹੱਤਾ ਲੈ ਉਹ ਕੋ ਬਗਾਨਾ ਘਰ ਤੋਂ ਲ ਬੀਸੀਸੀ ਸਾਰੇ ਨਾਲੋਂ ਵੱਡਾ ਸਾਡਾ ਘਰ ਤੇ ਪ੍ਰਦੇਸ਼ ਕਾਂਗਰਸ ਦਾ ਦਫ਼ਤਰ ਬਾਕੀ ਘਰ ਤੇ ਢੂਜੁਲ ਕੰਮ ਪਾਰਟੀ ਦਾ ਕਰਨ ਤੁਸੀਂ ਕਾਂਗਰਸ ਆਪੇ ਸੋ ਇਹ ਗੱਲ ਕਰ ਤੁਸੀਂ ਉੱਥੇ ਆਓ ਮੇਰੇ ਕੋਲ ਆਓ ਦਾਦਾ ਜੱਬ ਕੋ ਜਾਓ ਰਾਜਾ ਜਿੱਤ ਕੋ ਜਾਓ ਚਨੀਤੀ ਕੋ ਜਾਓ ਕਿਸੇ ਕੋ ਜਾਓ ਇੱਥੇ ਜੇ ਸਾਡੇ ਭਰਾ ਬੀਤੇ ਨੇ ਬੀਤੇ ਕੋਈ ਜਾਓ ਸਾਡੇਾਰੇ ਇਹ ਖਬਰ ਆਪਰ ਤੇ ਇਕਤਾ ਦੇ ਵਿੱਚ ਹੀ ਅੱਜ ਪੰਜਾਬ ਦੇ ਕੋ ਇੱਕ ਵਾਰ ਇੱਕ ਹੋਏ ਤੇ ਉਹਦਾ ਰਿਜਲ ਤੁਸੀਂ ਲੈ ਦੇਣੀਗੇ ਤੋਂ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਧੂਰੋ ਵਿਸ਼ੇ ਤੌਰ ਤੇ ਮੈਂ ਆਪਣੇ ਏਰੀਏ ਦੇ ਆਪਣੇ ਸਾਥੀਆਂ ਦਾ ਤੇ ਲੰਗਰ ਪਾਇਆ ਮਿਸੇ ਦਾ ਦਾਗਾਲੀ ਸਾਡੇ ਸਾਥੀਆਂ ਦਾ ਲੰਗਰ ਤਿਆਰ ਪਾਣੀ ਦੇ ਟੈਂਕਰ ਕੋਲ ਲੰਗਰ ਤਿਆਰ ਹੈ ਮੈਂ ਇੱਥੇ ਆ ਸਾਰਿਆਂ ਨੂੰ ਮਿਲ ਕੇ ਜਾਉ ਕਿਰਪਾ ਕਰਕੇ ਲੰਗਰ ਚੱਕ ਕੇ ਜਾਓ ਬਹੁਤ ਬਹੁਤ ਸ਼ੁਕਰੀਆ